ਇਹ ਮੈਂ ਬਲੌਗ ਨਵੇਂ ਨਵੇਂ ਬਣਾਉਣੇ ਸ਼ੁਰੂ ਕੀਤੇ ਆ। ਮੈਂ ਅੱਜ ਸਾਡੇ ਧੁੱਪ ਬਹੁਤ ਸੋਹਣੀ ਨਿਕਲੀ ਆ ਬਹੁਤ ਟਾਈਮ ਬਾਅਦ। ਇੰਨਾ ਇੱਥੇ ਇੱਥੇ ਨਾ ਪੈਟਰੋਲ ਪੰਪ ਇੱਕ ਇੱਧਰ ਵਾ, ਇੱਕ ਦੂਜੇ ਪਾਸੇ ਲੱਗਿਆ। ਇਹ ਦੋਨੇ ਪਾਸੇ ਹੁੰਦੇ ਲਾਏ ਉਹਨਾਂ ਨੇ ਇਹ ਫੈਸਿਲਿਟੀਆਂ। ਗੰਦਾ ਨਾ ਆਪਣੇ ਟੋਏ ਲੈਣੇ ਹੁੰਦੇ ਆ ਇੱਥੋਂ ਆ ਕੇ। ਇੱਧਰ ਸਮਾਨ ਪਿਆ ਸਾਰਾ, ਮੇਕਅਪ ਦਾ ਸਮਾਨ ਪਿਆ, ਉਧਰ ਵਾਈਨਸ ਪਈਆਂ। ਪੰਜ ਯੂਰੋ ਦੇ, ਇੱਕ ਰੁਪਿਆ ਇੱਕ ਯੂਰੋ ਦਾ। ਚੱਲ ਓਏ।
ਦੇਖੋ, ਦੇਖੋ, ਦੇਖੋ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਅੱਜ ਨਵੇਂ ਬਲੌਗ ਤੇ ਨਵੇਂ ਦਿਨ ਦੇ ਵਿੱਚ ਸਵਾਗਤ ਹੈ। ਦਿਨ ਸਾਡਾ ਅੱਜ ਸੋਹਣਾ ਲੱਗਿਆ, ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ ਤੇ ਮੈਂ ਸੋਚਿਆ ਚਲੋ ਅੱਜ ਥੋੜਾ ਘੁੰਮ ਕੇ ਆਉਨੇ ਆ, ਕਿਉਂਕਿ ਅੱਜ ਛੁੱਟੀ ਆ ਲਾਸਟ ਗੁੰਤਾਜ ਦੀ, ਅੱਜ ਸੰਡੇ ਆ, ਕੱਲ ਤੋਂ ਸਕੂਲ ਸ਼ੁਰੂ ਆ ਤੇ ਫੇਰ ਤਾਂ ਹਰ ਟਾਈਮ ਲੱਗਣਾ ਨਹੀਂਗਾ। ਤਾਂ ਚੱਲ ਮੈਂ ਅੱਜ ਥੋੜਾ ਘੁੰਮ ਆਈਏ, ਕੋਈ ਨਿਊ ਸਿਟੀ ਜਾਂਦੇ ਆ, ਦੇਖ ਕੇ ਆਉਂਦੇ ਆ ਤੇ ਨਾਲ ਥੋੜਾ ਸ਼ਾਪਿੰਗ ਕਰਨੀ, ਥੋੜੀ ਸਮਾਨ ਲੈਣਾ ਘਰ ਦਾ, ਉਹ ਵੀ ਲੈ ਲਵਾਂਗੇ। ਤੇ ਬਾਕੀ ਤੁਸੀਂ ਮੇਰੇ ਬਲੌਗ 'ਚ ਬਣੇ ਰਹੋ ਤੇ ਤੁਹਾਨੂੰ ਅੱਜ ਦਿਖਾਵਾਂਗੇ ਨਵੀਆਂ ਨਵੀਆਂ ਜਗ੍ਹਾ portugal ਦੀਆਂ ਤੇ ਇੱਥੇ ਲਾਈਫ, ਇੱਥੇ ਦੇ ਪਿੰਡ ਕਿੱਦਾਂ ਦੇ ਆ। ਅੱਜ ਮੈਂ ਟਰਾਈ ਕਰਨੀ ਆ ਸਾਰਾ ਕੁਝ ਵਿੱਚ ਕਵਰ ਕਰਨ ਦੀ ਇਸ ਬਲੌਗ ਦੇ ਵਿੱਚ, ਠੀਕ ਆ ਜੀ। ਤੇ ਉੱਦਾਂ ਇਹ ਮੈਂ ਬਲੌਗ ਨਵੇਂ ਨਵੇਂ ਬਣਾਉਣੇ ਸ਼ੁਰੂ ਕੀਤੇ ਆ, ਮੈਂ ਬੜਾ ਐਕਸਪਰਟ ਤਾਂ ਹੈ ਨਹੀਂਗਾ ਤੇ ਜੇ ਕੋਈ ਮਾੜੀ ਮੋਟੀ ਗਲਤੀ ਹੋ ਗਈ, ਠੀਕ ਆ, ਮਾਫ ਕਰ ਦਿਓ। ਤੇ ਉੱਦਾਂ ਵੀ ਮੈਂ ਬਲੌਗ ਮੈਂ ਬਣਾ ਰਿਹਾ ਜਸਟ ਆਪਣੇ ਵਾਸਤੇ ਤੇ ਜਿਹੜੇ ਮੈਂ ਜਾਣਕਾਰ ਆ ਉਹਨਾਂ ਵਾਸਤੇ, ਤੇ ਵਿੱਚ ਸੇਵ ਰਹਿੰਦੇ ਆ YouTube ਦੇ ਵਿੱਚ ਵੀਡੀਓ ਸਾਰੀਆਂ। ਹਾਂ, ਜਦੋਂ ਕਦੇ ਬੰਦਾ ਘੁੰਮਣ ਜਾਂਦਾ ਕਿਤੇ ਆਊਟ ਆਫ ਕੰਟਰੀ, ਜਿੱਦਾਂ ਬੰਦਾ ਇੰਡੀਆ ਜਾਂਦਾ ਘੁੰਮਣ ਜਾਂ ਕਿਤੇ ਹੋਰ ਜਾਂਦਾ, ਆਪਣੇ ਦੋਸਤਾਂ ਨੂੰ ਮਿਲਦਾ, ਰਿਸ਼ਤੇਦਾਰਾਂ ਨੂੰ ਮਿਲਦਾ, ਉਹਨਾਂ ਆਪਾਂ ਦਿਖਾ ਸਕਦੇ ਹਾਂ ਜਿੱਥੇ ਆਪਾਂ ਰਹਿੰਦੇ ਹਾਂ, ਜਿਹੜੇ ਦੇਸ਼ ਵਿੱਚ, ਉਹ ਦੇਸ਼ ਕਿੱਦਾਂ ਦਾ, ਉੱਥੇ ਲਾਈਫ ਸਟਾਈਲ ਕਿੱਦਾਂ ਦਾ। ਤਾਂ ਕਰਕੇ ਇਹ ਚੀਜ਼ ਵਧੀਆ। ਓਕੇ, ਹੁਣ ਆਪਾਂ ਬਾਹਲੀਆਂ ਗੱਲਾਂ ਨਾ ਕਰੀਏ ਤੇ ਬਲੌਗ ਸ਼ੁਰੂ ਕਰਦੇ ਹਾਂ, ਚੱਲਦੇ ਹਾਂ। ਕਾਰ ਮੇ ਸਟਾਰਟ ਹੋਆ ਤੇ ਮੈਂ ਵੇਟ ਕਰਦਾ ਪਿਆ ਗੁੰਦਾਜ ਤੇ ਉਹਦੀ ਮਮ ਦੀ, ਉਹ ਆਏ ਨੇਗੇ, ਆ ਰਹੇ ਆ। ਜਦੋਂ ਆ ਗਏ ਆਪਾਂ ਤੁਰ ਪੈਣਾ, ਠੀਕ ਹੈ ਜੀ। ਅੱਜ ਸਾਡੇ ਧੁੱਪ ਬਹੁਤ ਸੋਹਣੀ ਨਿਕਲੀ ਹੈ ਬਹੁਤ ਟਾਈਮ ਬਾਅਦ। ਇੰਨਾ ਇੱਥੇ ਆਇਆ ਸੀ ਸਾਈਕਲੋਨ, ਅੱਜ ਸੋਹਣਾ ਵੈਦਰ ਵਾ। ਲਓ ਜੀ, ਅਸੀਂ ਤੁਰ ਪਏ ਆ, ਹੁਣ ਘਰੋਂ ਨਿਕਲ ਆਏ ਆ ਵੀ। ਬਹੁਤ ਸੋਹਣਾ ਵਿਊ ਆ, ਦੇਖੋ ਇੱਥੇ portugal ਦੇ ਵਿੱਚ ਨਾ ਨੈਚੁਰਲ ਬਿਊਟੀ ਬਹੁਤ ਵਾ।
ਕਿੰਨੀ ਗ੍ਰੀਨਰੀ ਆ, ਤਾਂ ਹੀ ਇੱਥੇ ਪੋਲੂਸ਼ਨ ਹੈ ਨਹੀਂ ਗਾ, ਇੱਥੇ ਬਿਲਕੁਲ ਪੋਲੂਸ਼ਨ ਜ਼ੀਰੋ ਆ ਇੱਥੇ ਪੋਲੂਸ਼ਨ। ਜਿਹੜੀ ਜਿਹੜੀ ਦੂਜੀ ਨਹੀਂ ਹੁੰਦੀ ਏ ਕਿਊ ਆਈ ਨੂੰ ਕਹਿੰਦੇ ਹੁੰਦੇ ਆ, ਚੈੱਕ ਕਰ ਦਿੰਦੇ ਪੋਲੂਸ਼ਨ ਕਿੰਨਾ ਵਾ ਨਾ ਆਪਣੇ ਹਵਾ ਦੇ ਵਿੱਚ, ਉਹ ਜਿਹੜੀ ਇੱਥੇ ਦੀ ਸਾਡੇ ਆਪਣੇ portugal ਦੀ ਜਿਹੜੀ ਉਹ ਥਰਟੀ ਥਰਟੀ ਆ, ਥਰਟੀ ਥਰਟੀ ਫਾਈਵ, ਕਈ ਜਗ੍ਹਾ 'ਤੇ ਟਵੰਟੀ ਹੈਗੀ ਆ। ਅਤੇ ਆਪਣੇ ਇੰਡੀਆ ਦੇ ਵਿੱਚ ਨਾ ਜਾਂ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਉੱਥੇ ਦੋ ਸੌ ਤੋਂ ਉੱਪਰ ਆ, ਢਾਈ ਸੌ, ਤਿੰਨ ਸੌ। ਉਸ ਹਵਾ ਦੇ ਵਿੱਚ ਸਾਹ ਲੈਣਾ ਬਹੁਤ ਹੀ ਜਾਣੀ ਕਿ ਗੰਦਾ ਮੰਨਿਆ ਜਾਂਦਾ, ਬਿਮਾਰੀਆਂ। ਪਰ ਫਿਰ ਵੀ ਕੀ ਕਰ ਸਕਦੇ ਆ, ਚਲੋ ਫਿਰ ਵੀ ਲੋਕੀ ਰਹਿੰਦੇ ਆ, ਜੁਸੂ ਹੋ ਜਾਂਦੇ ਆ। ਆਹ ਆਪਣੇ ਹੈਗਾ ਇੱਥੇ ਨਾ ਪੈਟਰੋਲ ਪੰਪ ਇੱਕ ਇੱਧਰ ਵਾ, ਇੱਕ ਦੂਜੇ ਪਾਸੇ ਲੱਗਿਆ, ਇਹ ਦੋਨੇ ਪਾਸੇ ਹੁੰਦੇ ਲਾਏ ਉਹਨਾਂ ਨੇ। ਇਹ ਫੈਸਿਲਿਟੀਆਂ ਮਿਲਦੀਆਂ, ਜਿਹੜੇ ਲੋਕੀ ਇੱਧਰੋਂ ਆਉਂਦੇ ਉਹ ਇੱਧਰੋਂ ਤੇਲ ਪਵਾ ਲੈਣ, ਸੱਜੇ ਪਾਸੋਂ ਜਾਂ ਖੱਬੇ ਪਾਸੋਂ ਆਉਂਦੇ ਸੱਜਾ ਤੇਲ ਪਵਾ ਲੈਣ, ਇੱਦਾਂ ਹੁੰਦਾ। ਬਹੁਤ ਸੋਹਣਾ ਵਿਊ ਆ ਨਾ ਇੱਥੇ। ਦੇਖੋ ਸੜਕਾਂ ਕਿੰਨੀਆਂ ਵਧੀਆ ਯੂਰਪ ਦੀਆਂ, ਕੋਈ ਵੀ ਟੋਇਆ ਨੀਗਾ। ਉਹ ਆਉਂਦੇ ਸਾਈਕਲਿੰਗ ਵਾਲੇ, ਆਹ ਸਾਈਕਲਿੰਗ ਵਾਲੇ ਨਾ ਇਹਨਾਂ ਨੂੰ ਕ੍ਰੋਸ ਨਹੀਂ ਕਰ ਸਕਦੇ, ਇਹਨਾਂ ਦਾ ਆਪਾਂ ਨੂੰ ਕ੍ਰੋਸਿੰਗ ਲੈ ਕ੍ਰੋਸਿੰਗ ਵੇ ਨਹੀਂ ਮਿਲਦਾ ਪਿਆ। ਜੇ ਮੰਨ ਲਓ ਆਪਾਂ ਕ੍ਰੋਸ ਕਰਦੇ ਹਾਂ, ਜੇ ਕਿਸੇ ਪੁਲਿਸ ਵਾਲੇ ਨੇ ਦੇਖ ਲਿਆ ਜਾਂ ਕੈਮਰਾ ਕੋਈ ਲੱਗਿਆ ਹੋਇਆ ਹੁਣ ਦੇਖ ਲਿਆ ਨਾ, ਫਿਰ ਚਲਾਨ ਆ ਘੱਟੋ ਘੱਟ ਤਿੰਨ ਸੌ ਯੂਰੋ ਦਾ, ਅਤੇ ਦੋ ਪੁਆਇੰਟ ਮਾਈਨਸ ਹੁੰਦੇ ਆ ਲਾਇਸੈਂਸ ਦੇ। ਇੱਥੇ ਬਾਰਾਂ ਪੁਆਇੰਟ ਆ ਲਾਇਸੈਂਸ ਦੇ, ਫਿਰ ਦਸ ਪੁਆਇੰਟ ਰਹਿ ਜਾਣੇ ਆ। ਜੇ ਉਹ ਵੀ ਉੜ ਗਏ ਤਾਂ ਫਿਰ ਲਾਇਸੈਂਸ ਕੈਂਸਲ, ਦੁਬਾਰਾ ਤੋਂ ਕਲਾਸਾਂ ਲਗਾਓ ਅਤੇ ਲਾਇਸੈਂਸ ਬਣਾਓ। ਲਾਇਸੈਂਸ ਇੱਥੇ ਬਹੁਤ ਬਣਾਉਣਾ ਮੁਸ਼ਕਿਲ ਆ ਯੂਰਪ ਦੇ ਵਿੱਚ, ਤਾਂ ਹੀ ਤਾਂ ਇੱਥੇ ਹੁੰਦੇ ਨਹੀਂ, ਐਕਸੀਡੈਂਟ ਨਹੀਂ ਹੁੰਦੇ। ਇਹ ਸੜਕ ਕਿੰਨੀ ਸੋਹਣੀ ਲੱਗਦੀ ਹੈ ਪੱਧਰੀ, ਕਿੰਨੀ ਗ੍ਰੀਨਰੀ ਸਾਈਡ 'ਤੇ, ਕਿੰਨੇ ਸੋਹਣੇ ਦਰਖਤ ਲੱਗਦੇ ਆ। ਅਸੀਂ ਜਾ ਰਹੇ ਹਾਂ ਇੱਥੇ ਇੱਕ ਸਿਟੀ ਆ ਇੱਥੇ ਦੀ ਇੱਕ, ਉਹਨੂੰ ਕਹਿੰਦੇ ਆ ਗ੍ਰੈਂਦੋਲਾ, ਉੱਥੇ ਜਾ ਰਹੇ ਹਾਂ ਅਸੀਂ। ਦੇਖ ਕਿੰਨੀ ਵਧੀਆ ਅੰਦਰੋਂ। ਨਹੀਂ ਯੂਰਪ ਤਾਂ ਹੀ ਆ, ਲੋਕੀ ਆਉਂਦੇ ਘੁੰਮਣ ਫਿਰਨ ਵੀ ਵਾਸਤੇ, ਕਿੰਨਾ ਸੋਹਣਾ ਯੂਰਪ ਆ। ਸਹੀ ਗੱਲ ਆ, ਲੋਕੀ ਤਾਂ ਹੀ ਨਾ ਆਉਂਦੇ ਇੱਥੇ। ਬਸ ਇੱਥੋਂ ਹੁਣ ਥੋੜ੍ਹੀ ਬਾਹਰ ਰਹਿ ਗਿਆ, ਦਸ ਪੰਦਰਾਂ ਕਿਲੋਮੀਟਰ ਹੋਰ ਰਹਿ ਗਿਆ ਹੁਣ, ਪਹੁੰਚ ਜਾਣਾ ਅਸੀਂ। ਉਹ ਵੀ ਸਿਟੀ ਬਹੁਤ ਸੋਹਣੀ ਆ, ਹਿਸਟੋਰੀਕਲ ਸਿਟੀ ਇਹਨੂੰ ਕਹਿੰਦੇ ਆ। ਤਾਂ ਸੜਕ ਇੱਦਾਂ ਬਣਾਈ ਦਾ ਨਾ, ਇੱਕ ਲਾਈਨ ਖਿੱਚੀ ਹੁੰਦੀ ਸਿੱਧੀ।
ਅੱਜ ਜਿੱਦਾਂ ਆਪਾਂ ਜਾਂਦੇ ਪਏ ਨਾ, ਇੱਥੇ ਸਾਈਨ ਬੋਰਡ ਲੱਗੇ ਹੋਆ Velocidade controlada। Zoom ਦਾ ਜ਼ੂਮ ਦਾ ਨਾ ਕਰੋ, ਕੋਈ ਗੱਲ ਨਹੀਂ। ਬਸ ਮੂਹਰੇ ਆਣ ਸਿੱਧਾ ਆ ਆ ਗਿਆ ਇਹਦੇ ਪੰਜਾਹ ਪੰਜਾਹ ਲਿਖਿਆ ਨਾ ਤੇ ਤਾਂ ਇੱਥੇ ਆਪਾਂ ਲਿਮਿਟ ਕਰਨੀ ਪੈਣੀ ਪੰਜਾਹ ਦੀ ਗੱਡੀ ਦੀ। ਜੇ ਆਪਾਂ ਵੱਧ ਲਿਮਿਟ ਕੀਤੀ ਨਾ, ਫੇਰ ਵੀ ਚਲਾਨ ਆ ਜਾਣਾ ਸੱਠ ਯੂਰੋ ਦਾ। ਤੇ ਆਹ ਹੈਗੀ ਆ ਲਾਈਟਸ ਲੱਗੀਆਂ ਇੱਥੇ, ਜਿੱਥੇ ਤੇ ਬੱਸੋਂ ਆਉਂਦੀ ਨਾ, ਤਾਂ ਬੱਸੋਂ ਆ ਗਈ ਆ, ਘਰ ਬਾਹਰ ਆ ਗਿਆ ਨਾ, ਤਾਂ ਇੱਥੇ ਲਿਮਿਟ ਪੰਜਾਹ ਦੀ ਰਹਿਣੀ ਆ ਬੱਸਾਂ ਦੇ ਵਿੱਚ ਵਿੱਚ। ਇੱਦਾਂ ਨਹੀਂ ਆ ਗੱਡੀ ਖਿੱਚੀ ਆਉਂਦੇ ਬਾਅਦ ਰੋਡ ਪੱਧਰਾ ਵੀ ਆ, ਖਿੱਚੀ ਜਾ, ਇੱਦਾਂ ਨਹੀਂ। ਚਾਹੇ ਰੋਡ ਖਾਲੀ ਆ, ਨੋ ਪ੍ਰੋਬਲਮ, ਤਾਂ ਤੁਹਾਨੂੰ ਲਿਮਿਟ ਰੱਖਣੀ ਹੀ ਪੈਣੀ ਹੁੰਦੀ ਜਿੰਨੀ ਲਿਖੀ ਰੋਡ ਦੇ ਉੱਪਰ। ਅਤੇ ਸਮ ਟਾਈਮ ਨਾ ਪੁਲਿਸ ਵਾਲੇ ਸਾਈਡ ਤੇ ਖੜੇ ਹੁੰਦੇ ਆ ਗੱਡੀਆਂ ਲਾ ਕੇ। ਜਿੱਦਾਂ ਉੱਥੇ ਮਾੜਾ ਥੋੜਾ ਪੱਧਰ ਆਇਆ, ਉਹ ਲਿਖਿਆ ਸੱਤਰ, ਇਹ ਆ ਦੇਖੋ ਸੱਤਰ ਲਿਖਿਆ ਨਾ, ਇਹ ਸੱਤਰ ਦੀ ਲਿਮਿਟ ਇੱਥੇ। ਹੁਣ ਜੋ ਗੱਡੀ ਸੱਤਰ ਜਾਣੀ ਹੈ ਤਾਂ ਮੁੜ ਫੇਰ ਆ ਗਈ ਲਿਮਿਟ ਪੰਜਾਹ ਦੀ, ਮੁੜ ਫੇਰ ਲਾਈਟਸ ਆ ਗਈਆਂ, ਟ੍ਰੈਫਿਕ ਲਾਈਟਸ, ਤਾਂ ਫੇਰ ਗੱਡੀ ਪੰਜਾਹ ਤੇ। ਆਹ ਲਾਈਟਸ ਹੋ ਗਈਆਂ, ਗ੍ਰੀਨ ਰੈੱਡ ਸੀਗੀ। ਮੈਂ ਇੱਥੋਂ ਸਿਟੀ ਸ਼ੁਰੂ ਹੋ ਜਾਣੀ ਆ। ਰੌਣਕ ਮੇਲਾ। ਇੱਥੇ ਹਰ ਇੱਕ ਪੈਟਰੋਲ ਪੰਪ ਦੇ ਬਾਹਰ ਇਹਨਾਂ ਨੇ ਪ੍ਰਾਈਸ ਲਿਖ ਕੇ ਲਾਏ ਹੁੰਦੇ ਵੀ ਕਿੰਨਾ ਪ੍ਰਾਈਸ ਵਾ। ਇੱਥੇ ਸਭ ਤੋਂ ਮਹਿੰਗਾ ਹੈਗਾ ਤੇਲ ਬੀ ਪੀ ਦਾ। ਆਹ ਸਾਹਮਣੇ ਬੀ ਪੀ ਦਾ ਪੈਟਰੋਲ ਪੰਪ ਵਾ। ਇਹਨਾਂ ਦਾ ਬਹੁਤ ਮਹਿੰਗਾ ਹੈ, ਇਹਨਾਂ ਦਾ ਪੂਰੇ ਵਰਲਡ 'ਚ ਤੇਲ ਮਹਿੰਗਾ ਬੀ ਪੀ ਦਾ। ਆਸਟ੍ਰੇਲੀਆ ਵਿੱਚ ਵੀ ਹੈਗੇ ਬੀ ਪੀ ਵਾਲੇ, ਉੱਥੇ ਬਹੁਤ ਮਹਿੰਗਾ ਤੇਲ ਆ। ਇੱਥੇ ਤੇਲ ਸਭ ਤੋਂ ਸਸਤਾ ਹੈਗਾ ਸਪੇਨ ਦੇ ਵਿੱਚ। ਜਦੋਂ ਅਸੀਂ ਸਪੇਨ ਗਏ ਸੀ ਨਾ ਪਿਛਲੀ ਵਾਰ, ਮੈਂ ਉਦੋਂ ਬਲੌਗ ਨਹੀਂ ਬਣਾਇਆ, ਜਦੋਂ ਘੁੰਮ ਕੇ ਆਏ ਸਪੇਨ, ਬੜਾ ਤੇਲ ਸਸਤਾ, ਇੱਕ ਯੂਰੋ ਬੱਤੀ ਸੈਂਟ ਦਾ। ਇੱਥੇ ਹੈਗਾ portugal 'ਚ ਇੱਕ ਯੂਰੋ ਪੈਂਹਠ ਛਿਆਹਠ ਸੈਂਟ ਦਾ। ਲਓ ਜੀ, ਅਸੀਂ ਹੁਣ ਇੱਕ ਜਗ੍ਹਾ ਪਹੁੰਚ ਗਏ ਹਾਂ ਤੇ ਅਸੀਂ ਗਏ ਇੰਡੀਅਨ ਸ਼ਾਪ, ਉੱਥੋਂ ਲੈ ਲਿਆਂਦੀਆਂ ਛਮ ਛਮ, ਹੋਰ ਸਮਾਨ ਲਿਆ। ਤੇ ਮੈਂ ਉੱਥੋਂ ਵੀਡੀਓ ਬਣਾਉਣਾ ਚੇਤਾ ਭੁੱਲ ਗਿਆ ਮੈਨੂੰ ਸ਼ਾਪ ਤੇ ਜਾ ਕੇ। ਕੋਈ ਨਾ, ਨੈਕਸਟ ਟਾਈਮ ਜਾਵਾਂਗੇ ਤਾਂ ਫਿਰ ਬਣਾਵਾਂਗੇ ਵੀਡੀਓ। ਚੇਤਾ ਭੁੱਲ ਗਿਆ ਉੱਥੇ ਜਾ ਕੇ, ਕੋਈ ਗੱਲ ਨਹੀਂ। ਹਾਂ, ਬਹੁਤ ਵੱਡੀ ਪਾਰਕਿੰਗ ਵਾ। ਮੇਰੀ ਕੀ ਗੱਡੀ 'ਚ ਰਹਿ ਗਈ।
ਇਹਨੂੰ ਕਹਿੰਦੇ ਆ ਤੇ ਕੰਟੀਨੈਂਟ। ਜਿਹੜੀ ਆ ਸੁਪਰ ਮਾਰਕੀਟ ਵਾ, ਬਹੁਤ ਵੱਡੀ ਆ ਮਾਰਕੀਟ ਦੇ ਅੰਦਰ। ਸਾਰਾ ਸਮਾਨ ਮਿਲਦਾ, ਇਲੈਕਟ੍ਰੋਨਿਕ ਸਮਾਨ ਵੀ ਮਿਲਦਾ। ਮਿੰਦਾ ਦੇਖੀ ਗੰਦਾ ਨੇ ਆਪਣੇ ਟੋਏ ਲੈਣੇ ਹੁੰਦੇ ਆ ਇੱਥੋਂ ਆ ਕੇ। ਇੱਧਰ ਸਮਾਨ ਪਿਆ ਸਾਰਾ, ਮੇਕਅਪ ਦਾ ਸਮਾਨ ਪਿਆ, ਸੁਰਖੀਆਂ ਬਿੰਦੀਆਂ, ਇਹਦੇ ਕਲਰਸ ਪਏ ਆ ਵਾਲਾਂ ਲਾਉਣ ਵਾਲੇ। ਗਾਰਨੀਅਰ ਦਾ ਹੈਗਾ ਛੇ ਯੂਰੋ ਦਾ। ਬਸ ਆਹੀ ਆ ਸਮਾਨ ਸਮੂਨ, ਬਾਕੀ ਸਾਰਾ ਹੋਰ ਆ। ਉੱਧਰ ਵਾਈਨਸ ਪਈਆਂ, ਸ਼ਰਾਬਾਂ ਪਈਆਂ ਸਾਰਾ। ਲਓ ਜੀ, ਦਲਵਿੰਦਰ ਨੇ ਲੈ ਲਿਆ ਆਹ ਆਪਣਾ ਬੇਸ ਇੱਕ, ਇਹ ਹੈਗਾ ਛੇ ਯੂਰੋ ਦਾ, ਸਸਤਾ ਹੀ ਆ, ਬੜਾ ਖਰਚਾ ਕਰਾਇਆ। ਇੱਕ ਆਹ ਐਲੀਵਰਾ ਲਈ ਆ, ਇਹ ਥੋੜੀ ਮਹਿੰਗੀ ਆ, ਦਸ ਯੂਰੋ ਦੀ ਆ। ਚਲੋ ਚੱਲੀਏ ਗੁੰਦਾਜ।
ਇਹਨੂੰ ਖਰਚਾ ਤੇ ਆਈ ਹੁੰਦਾ ਰਹਿੰਦਾ, ਇੰਨਾ ਖਰਚਾ ਹੋ ਗਿਆ, ਇੰਨਾ ਖਰਚਾ ਹੋ ਗਿਆ।
ਹੈਂ? ਕਿੱਦਾਂ? ਚਲੋ ਠੀਕ ਹੈ ਨਾ?
ਮੈਨੂੰ ਖਰਚਾ ਨਹੀਂ ਹੁੰਦਾ ਹੁੰਦਾ ਰਹਿੰਦਾ। ਇੱਕ ਯੂਰੋ ਦਾ ਘਾਟਾ ਪੈ ਗਿਆ, ਪੰਜ ਯੂਰੋ ਦਾ ਪੈ ਗਿਆ।
ਅੱਛਾ,
ਹਾਂ। ਮੇਰੇ ਕਿੰਨੇ ਜੋ ਲੈ ਨਹੀਂ ਦਿੰਦੇ।
ਇੰਨਾ ਸਮਾਨ ਲੈਣਾ ਤੂੰ ਗੁੰਦਾਜ?
ਮੈਂ ਕਿੱਥੇ ਦੇ ਜਾ ਸਮਾਨ।
ਹੂੰ ਆ ਪਰਫਿਊਮ ਲੱਗੇ ਹੋ ਜੀ। ਆਹ ਸਾਈਕਲ ਵੈਸੇ ਵੇਚਣ ਵਾਸਤੇ। ਸਾਈਕਲ ਸੋਹਣੇ ਆ ਨਾ, ਬਹੁਤ ਸੋਹਣੇ ਆ, ਸਸਤੇ ਹੀ ਆ, ਬੜੇ ਮਹਿੰਗੇ ਨੀ ਕਿੰਨੇ ਹੋਣੇ ਆ, ਮਹਿੰਗੇ ਹੋਣੇ, ਸਸਤੇ ਕੀ। ਆਹ ਲੱਗਾ ਰੇਟ ਇੱਕ ਸੌ ਉਣਤਾਲੀ ਯੂਰੋ, ਡੇਢ ਸੌ ਯੂਰੋ ਦਾ, ਇੱਕ ਸੌ ਸੱਠ ਯੂਰੋ। ਆਹ ਹੈਗਾ ਢਾਈ ਸੌ ਯੂਰੋ ਆਹ ਵਾਲਾ, ਸਹੀ ਆ ਰੇਟ। ਚਲੋ ਜੀ, ਹਾਲੇ ਬੈਂਵਿੰਦੂ welcome. ਉਹ ਸਾਹਮਣੇ ਹਾਈਵੇ ਜਾਂਦਾ ਪਿਆ। ਇਹਦਾ ਕਾਰਾਂ ਦੀ ਪਾਰਕਿੰਗ ਵਾ, ਸਾਰੀਆਂ ਕਾਰਾਂ ਖੜੀਆਂ ਹੋ ਰਹੀਆਂ ਉੱਪਰ ਖੜੀ। ਫਰਾਂਸ ਦੀ ਆ, ਨੰਬਰ ਫਰਾਂਸ ਦਾ। ਚਲੋ ਜੀ, ਹੁਣ ਘਰ ਚੱਲੀਏ ਜਾਂ ਮਾੜਾ ਮੋਟਾ ਹੋਰ ਦੇਖਦੇ ਆ ਘੁੰਮਣ ਨੂੰ ਚੱਲੀਏ।
ਲਓ ਜੀ, ਅਸੀਂ ਹੁਣ ਆ ਗਏ ਹਾਂ ਵਾਪਸ, ਜਾ ਰਹੇ ਹਾਂ ਘਰ ਨੂੰ। ਆ ਗਿਆ ਸਾਡੀ ਸਿਟੀ ਜਿੱਥੇ ਅਸੀਂ ਰਹਿੰਦੇ ਹਾਂ ਤੇ ਮੀਂਹ ਸ਼ੁਰੂ ਹੋ ਗਿਆ ਹੁਣ। ਚਲੋ ਇਹ ਵਧੀਆ ਹੋ ਗਿਆ, ਸਾਡਾ ਕੰਮ ਜਿਹੜਾ ਨਿਬੜ ਗਿਆ ਨਾ ਸੁੱਕੇ ਸੁੱਕੇ। ਮੀਂਹ ਸ਼ੁਰੂ ਹੋਣ ਤੋਂ ਪਹਿਲਾਂ ਕੰਮ ਨਿਬੜ ਗਿਆ ਸਾਡਾ, ਇਹ ਵਧੀਆ ਹੋ ਗਿਆ। ਬੰਦਾ ਆਵਾਜ਼ ਹੌਲੀ ਕਰੀ ਫੋਨ ਦੀ, ਆਵਾਜ਼ ਹੌਲੀ ਕਰ।
ਕੀ?
ਹੁਣ ਅਸੀਂ ਇੱਧਰ ਨੂੰ ਮੁੜਨਾ ਇੱਥੋਂ, ਹੌਲੀ ਗੱਡੀਆਂ ਸਾਈਡ ਦੇਣੀ ਪੈਂਦੀ ਆ। ਇਹ ਬਸ ਅੰਦਰ ਗੱਡੀ ਇਹ ਸਿਟੀ ਆ ਬਾਹਰਲੀ ਸਾਈਡ ਆ, ਅੰਦਰ ਜਾ ਕੇ ਫਿਰ ਸੈਂਟਰ ਪਾਣਾ ਆ ਜਾਂਦਾ, ਉੱਥੇ ਬਹੁਤ ਰਸ਼ ਹੁੰਦਾ। ਕੰਧਾਂ ਵਧੀਆ ਬਣਾਇਆ ਇਹਨਾਂ ਨੇ, ਬਾਹਰ ਬਾਹਰ ਦੀ ਕੱਢ ਦਿੰਦੇ ਆ। ਬੰਦੇ ਇੱਕਦਮ ਉਹਦੇ ਬੰਦੇ ਲਾਈਆਂ ਗੱਡੀਆਂ ਆਪਣੇ ਪਿੱਛੇ। ਤੇ ਹੁਣ ਤੇ ਚਲੋ ਚੱਲੀਏ ਮੁੜ ਕੇ ਸਾਡੇ ਘਰ ਨੂੰ। ਘਰ ਜਿਹੜਾ ਸਮਾਨ ਲਿਆਂਦਾ ਇੰਡੀਅਨ ਸ਼ਾਪ ਤੋਂ, ਇਹਦਾ ਸਾਡਾ ਬਿੱਲ ਆਇਆ ਹੈਗਾ ਪੈਂਤੀ ਯੂਰੋ ਉਨਾਹਠ ਸੈਂਟ। ਤੇ ਇੰਨਾ ਕੁ ਸਮਾਨ ਲਿਆ ਆ, ਇੱਕ ਲਿਫਾਫਾ ਲਿਫਾਫਾ ਭਰਿਆ ਬਸ ਪੈਂਤੀ ਯੂਰੋ ਦਾ। ਇੰਡੀਆ ਵਿੱਚ ਤਾਂ ਪੈਂਤੀ ਯੂਰੋ ਵਾਧੂ ਆ, ਛੱਤੀ ਸੈਂਤੀ ਸੌ ਬਣ ਜਾਂਦਾ। ਇੱਥੇ ਕੁਛ ਵੀ ਨਹੀਂ ਗਾ। ਬਸ ਆਹ ਬਾਕੀ ਰੇਟ ਲਿਖਿਓ ਆ। ਸਬੋਲਾ ਹੁੰਦਾ ਪਿਆਜ਼, ਪੰਜ ਕਿਲੋ ਪਿਆਜ਼ ਪੰਜ ਯੂਰੋ ਦੇ, ਇੱਕ ਕਿਲੋ ਪਿਆਜ਼ ਇੱਕ ਯੂਰੋ ਦਾ। ਸੂਜੀ ਲਈ ਆ ਸਾਢੇ ਤਿੰਨ ਯੂਰੋ ਦੀ ਇੱਕ ਕਿਲੋ। ਕੁਰਕੁਰੇ ਡੇਢ ਯੂਰੋ ਦੇ। ਬਸ ਇੱਦਾਂ ਹੀ ਆ ਸਮਾਨ ਸਾਰਾ। ਲਓ ਜੀ, ਅਸੀਂ ਘਰ ਪਹੁੰਚ ਗਏ ਹਾਂ। ਸਮਾਨ ਲੈਣ ਤੋਂ ਸਾਰਾ ਰੱਖ ਲਿਆ ਟੇਬਲ ਤੇ। ਤੇ ਗੁੰਦਾਜ ਨੂੰ ਮਿਲ ਕੇ ਖੇਲ, ਕਹਿੰਦਾ ਮੈਂ ਵਜਾਉਣਾ ਪਟਾਕਾ ਤੇ ਵਜਾ ਲਾ। ਓਏ
ਇੱਕ ਹੋਰ, ਇੱਕ ਹੋਰ, ਇੱਕ ਹੋਰ।
ਚੱਲ ਬਹੁਤ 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 ਪਟਾਕੇ। ਓਕੇ, ਇਹ ਸੀ ਸਾਡਾ ਅੱਜ ਦਾ ਬਲੌਗ। ਠੀਕ ਹੈ, ਹੈਪੀ ਦੀਵਾਲੀ ਹੈ। ਇਹ ਸਾਡਾ ਅੱਜ ਦਾ ਬਲੌਗ ਤੇ ਸੋਹਣਾ ਲੱਗਦਾ ਲਾਈਕ ਸਬਸਕ੍ਰਾਈਬ ਕਰ ਦਿਓ। See you soon, bye.